ਹੈਲੋ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਜੀ ਸਾਰਿਆਂ ਦੇ? ਮੈਂ Bhaika fashion YouTube channel ਤੋਂ ਤੇ ਕਿਰਨ ਡਿਜ਼ਾਈਨਰ ਬੁਟੀਕ ਬਠਿੰਡਾ ਤੋਂ ਜੀ। ਤੇ ਆਪਣਾ ਆਹ ਸੂਟ ਸੀਗੇ ਜੀ ਕੋਟਨ ਦੇ, ਬਿਲਕੁਲ ਹਲਕੇ ਫੁਲਕੇ ਜੀ। ਇਹਦੇ ਵਿੱਚ ਤਿੰਨ ਕਲਰ ਹੈ ਜੀ, ਬਰੀਕ ਪ੍ਰਿੰਟ ਆ, ਤਿੰਨ ਕਲਰ ਹੈ। ਬਿਲਕੁਲ ਗਰਮੀ ਵਾਲਾ ਸਟੱਫ ਹੈ, ਪਤਲਾ ਜਿਹਾ, ਹਲਕਾ ਜਿਹਾ। ਇਹਦੇ ਇਹ ਤਿੰਨ ਕਲਰ ਹੈ ਜੀ। ਤੇ ਜੇ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਲੈ ਸਕਦੇ ਹੋ ਆਰਡਰ ਕਰਕੇ। ਤੇ ਬਾਕੀ ਆਪਣਾ ਨੰਬਰ 9815729280, ਕਿਰਨ ਡਿਜ਼ਾਈਨਰ ਬੁਟੀਕ ਬਠਿੰਡਾ ਜੀ। ਠੀਕ ਹੈ ਜੀ। ਤੇ ਜੇ ਤੁਸੀਂ ਲੈਣਾ ਚਾਹੁੰਦੇ ਹੋ ਸੂਟ ਲੈ ਸਕਦੇ ਹੋ। ਸੂਟਾਂ ਦਾ ਰੇਟ ਬਹੁਤ ਘੱਟ ਆ। ਇਹ ਆਪਾਂ ਨੂੰ ਥੋੜ੍ਹਾ ਜਿਹਾ ਲੈਸ ਦੇ ਵਿੱਚ ਮਿਲੇ ਸੀ ਤੇ ਗਰਮੀਆਂ ਵਾਲੇ ਸੂਟ। ਤੇ ਇਹ ਸਿਰਫ 500 ਰੁਪਏ ਦਾ ਸੂਟ ਹੈ ਜੀ। ਬਿਲਕੁਲ ਹਲਕੇ ਫੁਲਕੇ ਜਿਹੇ, ਬੜੇ ਸੋਹਣੇ ਆ। ਤੇ ਘਰੇ ਪਾਉਣ ਲਈ ਜੇ ਤੁਸੀਂ ਬਣਾਉਣਾ ਚਾਹੁੰਦੇ ਹੋ ਤਾਂ ਪਾਈਪਿੰਗ ਲੈਸ ਵਗੈਰਾ ਲਾ ਕੇ ਆਪਾਂ ਬਣਾ ਸਕਦੇ ਹਾਂ ਇਹਨਾਂ ਨੂੰ। ਨਾਲ ਦੇ ਡਬਲ ਸ਼ੇਡ ਦੇ ਵਿੱਚ ਦੁਪੱਟਾ ਤਿਆਰ ਕਰਾ ਸਕਦੇ ਹਾਂ ਇਹਦੇ ਨਾਲ, ਠੀਕ ਹੈ ਨਾ ਜੀ। ਤੇ ਬਾਕੀ ਇਹ ਤਿੰਨ ਕਲਰ ਹੈਗੇ, ਕੋਈ ਵੀ ਕਲਰ ਤੁਸੀਂ ਚੂਜ਼ ਕਰਕੇ ਲੈ ਸਕਦੇ ਹੋ। ਤੇ ਇੱਕ ਇਹਦੇ ਵਿੱਚ ਮਤਲਬ ਹੋਰ ਹੈਗਾ ਦੁਪੱਟਾ ਸੂਟ। ਇਹਨਾਂ ਨਾਲ ਦੁਪੱਟੇ ਨਹੀਂ ਹੈਗੇ, ਇਹਦੇ ਨਾਲ ਦੁਪੱਟਾ ਹੈਗਾ। ਆਹ ਦੇਖੋ ਜੀ। ਇਹਦੇ ਗਲੇ ਤੇ ਡਿਜ਼ਾਈਨ ਬਣਿਆ ਹੋਇਆ ਸ਼ਰਟ ਦੇ। ਇਹ ਇਹਦੀ ਸਲਵਾਰ ਹੈ ਜੀ, ਨਹੀਂ ਸੌਰੀ, ਇਹ ਤਾਂ ਸ਼ਰਟ ਹੀ ਹੈ। ਇਹਦਾ ਦੁਪੱਟਾ। ਤੇ ਇਹ ਇਹਦੀ ਸਲਵਾਰ ਹੈ ਜੀ। ਤੇ ਜੇ ਤੁਸੀਂ ਇਹ ਵੀ ਲੈਣਾ ਚਾਹੁੰਦੇ ਹੋ ਤਾਂ ਇਹ ਵੀ ਲੈ ਸਕਦੇ ਹੋ, ਆਰਡਰ ਕਰਕੇ ਮੰਗਵਾ ਸਕਦੇ ਹੋ ਜੀ। ਤੇ ਇਹਦੀ ਪ੍ਰਾਈਜ਼ ਹੈ 600 ਰੁਪਏ ਜੀ। ਕੋਟਨ ਦਾ ਵਧੀਆ ਸੂਟ ਆ, ਡਾਰਕ ਸੀ ਗ੍ਰੀਨ ਜਿਹਾ ਕਲਰ ਹੈ ਇਹਦਾ। ਤੇ ਆਪਣਾ ਨੰਬਰ ਨੋਟ ਕਰ ਲਓ, 9815729280 ਤੇ ਜੀ ਤੁਸੀਂ ਕਾਲ ਕਰਕੇ WhatsApp ਕਾਲ ਵੀ ਕਰ ਸਕਦੇ ਹੋ ਤੇ ਤੁਸੀਂ ਸੂਟ ਮੰਗਵਾ ਸਕਦੇ ਹੋ ਜੀ। ਠੀਕ ਹੈ ਜੀ, ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। Okay, bye.